ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ, ਫਿਰੋਜ਼ਪੁਰ ਜ਼ਿਲ੍ਹੇ ਦਾ ਆਖਰੀ ਪਿੰਡ ਆ ਗਿੱਲ। ਗਿੱਲ ਪਿੰਡ ਦੇ ਵਿੱਚ ਇਸ ਟਾਈਮ ਮੌਜੂਦ ਆ ਤੇ ਗਿੱਲ ਪਿੰਡ ਤੋਂ ਜਿਹੜੀ ਮਾਲੇ ਵਾਲੀ ਸੜਕ ਆ, ਮਾਲੇ ਵਾਲੀ ਸੜਕ ਦੇ ਉੱਤੇ ਮਾਲੇ ਬਾਈ ਦੇ ਘਰ ਦੇ ਵਿੱਚ ਮੌਜੂਦ ਆ ਮਿੱਤਰੋ। ਜਾਨਵਰ ਤੁਹਾਨੂੰ ਦੋ ਵਿਖਾਉਣੇ ਆ, ਦੋਵੇਂ ਜਾਨਵਰ ਹੀ ਮਈਆਂ ਮਿੱਤਰੋ ਤੇ ਤਾਜ਼ੇ ਦੁੱਧ ਵਾਲੀਆਂ ਤਿਆਰ ਹਾਜ਼ਰ ਨਾਜ਼ਰ ਕੰਡੇ ਦੁੱਧ ਲਾਉਂਦੀਆਂ ਮਿਲਣਗੀਆਂ। ਕਿੰਨੇ ਦਿਨਾਂ ਦੀ ਸੂਈ ਆ, ਕਿੰਨਾ ਦੁੱਧ ਆ, ਕੀ ਗੱਲਬਾਤ ਆ, ਆਓ ਕਰਦੇ ਆਪਾਂ ਜੱਸੇ ਵੀਰ ਦੇ ਨਾਲ ਗੱਲਬਾਤ, ਸਾਰੀ ਜਾਣਕਾਰੀ ਲੈਣੀ ਆ। ਸਤਿ ਸ਼੍ਰੀ ਅਕਾਲ ਜੱਸੇ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਵੱਡੇ ਬਾਈ?
ਬਹੁਤ ਵਧੀਆ ਬਾਈ।
ਸਿਹਤਾਂ ਤੇ ਪਰਿਵਾਰ ਬਾਈ?
ਬਹੁਤ ਵਧੀਆ ਬਾਈ।
ਠੀਕ ਆ। ਅੱਛਾ ਜੱਸੇ ਵੀਰੇ, ਅੱਜ ਦੋ ਜਾਨਵਰ ਆ ਹਨਾ?
ਹਾਂਜੀ ਹਾਂਜੀ।
ਠੀਕ ਆ, ਬੱਲੀ ਝੋਟੀ ਤੋਂ ਸ਼ੁਰੂਆਤ ਕਰਾਂਗੇ ਵੀਰੇ, ਕੀ ਡਿਟੇਲ ਆਂਦੀ ਬਾਈ?
ਇਹਨੂੰ 10 ਦਿਨ ਸੂਈ ਨੂੰ ਹੋ ਗਏ ਬਾਈ, ਤੇ 12 ਕਿਲੋ ਬੋਲਾ ਦੁੱਧ ਹੈਗਾ ਹੁਣ ਜੀ।
ਜੀ। 12 ਕਿਲੋ ਦੁੱਧ ਕੰਡੇ ਲਾਉਂਦੀ ਆ ਹੈ।
ਹਾਂਜੀ ਹਾਂਜੀ ਹਾਂ।
ਤੇ ਚੋਣ ਚਾਣ ਕਿਵੇਂ ਲੱਗਾ ਬਾਈ?
ਬਹੁਤ ਵਧੀਆ ਪੋਲੀ।
ਠੀਕ ਆ, ਕੱਟਾ ਮਗਰ ਆ ਗਿਆ ਕੱਟੀ ਬਾਈ?
ਕੱਟੀ, ਦੋਵਾਂ ਮਗਰ ਕੱਟੀਆਂ ਜੀ।
ਠੀਕ ਹੈ ਵੀਰੇ, ਆਹ ਕੱਟਾ ਇਹਦਾ ਕਿ ਕੱਟੀ ਆਖਿਆ ਜੀ?
ਕੱਟੀ ਹਾਂ ਬੱਲੀ।
ਕੱਟੀਆਂ ਹੀ ਆ ਦੋਵਾਂ ਮਗਰ।
ਹਾਂ, ਦੋਵਾਂ ਮਗਰ ਕੱਟੀਆਂ।
ਠੀਕ ਹੈ ਬਾਈ, ਲੈ ਵੀ ਮਿੱਤਰੋ ਪਲੱਸ ਪੁਆਇੰਟ ਇਹੀ ਆ। ਅੱਛਾ ਤੇ ਬੱਚਾ ਲਾਈਏ ਮਾੜਾ ਇਹਨੂੰ ਫੇਰ ਹੀ ਤੋਰਾਂਗੇ ਆਪਾਂ।
ਬੱਚਾ ਲਾ ਲੈਣੇ। ਹਾਂਜੀ,
ਹਾਂ, ਬੱਚਾ ਲਾਇਆ ਆਈ ਦੇਣਾ ਤੁਹਾਨੂੰ। ਦੇਖ ਸਕਦੇ ਆ ਮਿੱਤਰੋ, ਆਪਾਂ ਬੱਚਾ ਲਵਾ ਕੇ ਜਿਹੜਾ ਚੋਣ ਵਿਖਾਈ ਦੇਣਾ। ਸਵੇਰ 10-11 ਵਜੇ ਦਾ ਟਾਈਮ ਹੀ ਆ ਵੀਡੀਓ ਬਣਾਉਣ ਦਾ, ਉਸ ਹਿਸਾਬ ਤੋਂ ਜੱਜਮੈਂਟ ਕਰਿਆ ਜੇ ਇਹਨਾਂ ਦੇ ਲੇਵਿਆਂ ਦੀ, ਕਿਉਂਕਿ ਅੱਧਾ ਦਿਨ ਵੀ ਹਜੇ ਨਹੀਂ ਪੂਰਾ ਹੋਇਆ।
ਟਾਈਮ ਦੱਸ ਦੇ। ਹਾਂ,
ਸਹੀ ਪੁੱਛੋ ਤਾਂ ਟਾਈਮ ਦਿਖਾ ਦੀ ਪੁੱਤ ਵਿੱਚ। ਹਾਂ ਠੀਕ ਆ,
ਕੋਈ ਬਾਲਟੀ ਲਿਆਈ, ਥੱਲੇ ਮਾਰ ਦੇ।
ਹਾਂ ਆਹ ਚੀਜ਼ ਵੇਲਾ ਵੀ ਮੰਨ ਲਓ ਹਜੇ ਸੁਬਾਹ ਚੋਈਆਂ ਨੂੰ 5-4 ਘੰਟੇ ਹੋਏ ਆ, ਫਿਰ ਵੀ ਜਿਹੜਾ ਬੱਚਾ ਲੈ ਲਿਆ, ਕਿਉਂਕਿ ਜਿਹੜੀ ਮੈਂ 3-4 ਘੰਟਿਆਂ ਬਾਅਦ ਮਿੱਤਰੋ ਬੱਚਾ ਲੈ ਕੇ ਪਸਮਾ ਕਰੂਗੀ ਨਾ ਵੀਰੇ, ਬੰਦਿਆਂ ਦਾ ਖੜਕਾ ਨਾ ਕਰ।
ਮਾਤਾ 2 ਮਿੰਟ ਬੰਦ ਕਰ ਦੇ।
ਦੇਖ ਸਕਦੇ ਆ ਮਿੱਤਰੋ, ਹਾਂ ਜਿਹੜੀ ਮੈਂਨੇ ਪਸਮਾ ਸੁੱਟਤਾ ਨਾ, ਸਮਝ ਲਓ ਦੁੱਧੋਂ ਮੈਂ ਖਰੀ ਖਰੀ ਆ। ਜਿਹੜੀ ਮੈਂ ਪਸਮਾ ਦੀ ਬਰੀਕੀ ਦੱਸ ਦਿੰਦੀ ਹੁੰਦੀ ਆ, ਕਿਉਂਕਿ ਸਿਆਣੇ ਬੰਦੇ ਨੇ, ਪਾਰਖੂ ਬੰਦੇ ਨੇ ਪਸਮਾ ਤੋਂ ਮੈਂ ਫੜ ਲੈਣੀ ਹੁੰਦੀ ਆ ਵੀ ਮੈਂ ਕਿਹੜੇ ਭਾਅ ਦੇ ਵਿੱਚ ਤੋਲਦੀ ਆ, ਕਿਉਂਕਿ ਹਰ ਬੰਦਾ ਚੋਣ ਤੇ ਡਿਪੈਂਡ ਨਹੀਂ ਕਰਦਾ ਹੁੰਦਾ, ਹਰ ਬੰਦਾ ਜਿਹੜਾ ਪਸਮਾ ਤੇ ਡਿਪੈਂਡ ਕਰਦਾ ਹੁੰਦਾ ਵੀ ਮੈਂ ਪਸਮਾ ਤੇ ਕੀ ਕਹਿੰਦੀ ਆ। ਲੈ ਵੀ ਮਿੱਤਰੋ ਦੇਖੋ ਕਿਹੜਾ ਦੀ ਤੁਸੀਂ ਹੁਣ ਪਸਮਾ ਕਰ ਆਈ ਹੈ ਕਰਮ ਵਾਲੀ, ਆਪਾਂ ਇਹਦਾ ਧਾਰਾ ਮਾਰ ਕੇ ਤੁਹਾਨੂੰ ਵਿਖਾ ਦੇਣੀ ਆ। ਮਾਰਦੇ ਆਈ ਬੱਚੇ ਤੇ ਮਾਰਦੇ ਮਾਰਦੇ, ਉੱਪਰ ਡਰਦੀ ਹੈ ਨਾ ਸਾਡੇ ਤੋਂ, ਐਂ ਮਾਰਦੇ।
ਹੈਂ,
ਨਹੀਂ ਠੀਕ ਆ ਬਾਈ,
ਚਵਾਈ ਬਹੁਤ ਚੰਗੀ ਬਾਈ ਹੈ।
ਸਵਾਈ ਦਾ ਧਰਤੀ ਮੋਰੀ ਕੱਢਣ ਵਾਲੀ ਆ ਨਾ।
ਲੈ ਲੈ ਬਾਈ,
ਪੋਲੀ ਵੀ ਬਹੁਤ ਹੋਊਗੀ ਹਨਾ ਬਾਈ?
ਪੋਲੀ ਬਹੁਤ। ਹਾਂ ਬਾਈ,
ਹਾਂ ਤੋਰਦੀ ਵੀਰੇ ਬਾਈ ਬੈਠੀ, ਮੈਂ ਮਾਰਦੀ ਮਰੋਦੀ ਧਾਰਾ ਖਿੱਚ ਕੇ ਜੇ ਮਾਰਦੀ ਦੋਵਾਂ ਥਾਂ ਨਾਲ। ਲਓ ਜੀ ਮਿੱਤਰੋ ਦੇਖੋ ਕਿਵੇਂ। ਨਹੀਂ ਠੀਕ ਹੈ, ਦੂਜੇ ਦੀ ਮਾਰ ਦੋ। ਹਾਂ ਬਸ ਠੀਕ ਆ, ਓਕੇ। ਵਾਕਈ ਮਿਹਨਤ ਚਵਾ ਚੰਗਾ ਯਾਰ ਹਨਾ, ਪੋਲੀ ਬਾਹਲੀ ਆ।
ਬੜਾ ਵਧੀਆ ਚਵਾ ਬਾਈ, ਬਾਲੀ ਪੋਲੀ।
ਕੱਢੀ ਬਾਹਰ ਨੂੰ ਵੀਰੇ।
ਥਣ ਵੇ ਕੱਢਿਆ ਮੈਨੇ ਪਸਮਾ।
ਹਾਂ ਨਹੀਂ ਥਣ ਤਾਂ ਹੈ ਹੀ ਚੰਗਾ ਯਾਰ। ਓਕੇ ਝੋਟੀ ਕਹਿ ਰਹੀ ਜੀ ਆ, ਉਹ ਦੁੱਧੋਂ ਬਹੁਤ ਖਰੀ ਆ ਹਨਾ।
ਦੁੱਧੋਂ ਬਹੁਤ ਖਰੀ ਹੈ।
ਹਾਂ, ਦੁੱਧ ਕਿੰਨਾ ਹੋਊਗਾ ਹੁਣ ਵੀਰੇ?
ਉਹਦਾ ਪੂਰਾ 12 ਕਿਲੋ ਹੋਊਗਾ ਬਈ।
ਕੰਡੇ ਵਾਲਾ ਹੈ। ਠੀਕ ਆ, ਤੇ ਰੇਟ ਬਾਈ?
ਹਾਂ, ਤੂੰ ਕੀ 11 ਮੰਨ ਲੈ ਕੋਈ ਯਾਰ। ਰੇਟ ਤਾਂ 85।
ਮਾਨਤਾਨ ਵਿੱਚੋਂ ਕਰ ਦਾਂਗੇ ਹੈ।
ਮਾਨਤਨ ਕਰ ਦਿਆਂਗੇ। ਹਾਂਜੀ,
ਠੀਕ ਆ, ਲੈ ਮਿੱਤਰੋ, ਕੱਟੀ ਮਗਰ ਆ, 12 ਕਿਲੋ ਦੁੱਧ ਕੰਡੇ ਵਾਲਾ ਹਾਜ਼ਰ ਆ, 85,000 ਰੁਪਿਆ ਡਿਮਾਂਡ ਆ। ਆ 2 ਨੰਬਰ ਵਾਲੀ ਝੋਟੀ ਮੈਂ ਬਾਰੇ ਦੱਸੀ ਦੋ।
ਇਹਦੇ 10 ਕਿਲੋ ਬੋਲਾ, ਚੌਥਾ ਦਿਨ ਸੂਈ ਨੂੰ ਹੈ ਜੀ।
ਠੀਕ ਆ ਵੀਰੇ, ਇਹਦਾ ਬੱਚਾ ਕਿਹੜਾ ਕੱਟਾ?
ਹਾਂ, ਇਹਦਾ ਬੱਚਾ ਉਹ ਪਰੇ ਬੈਠਾ ਜੀ।
ਠੀਕ ਆ, 10 ਕਿਲੋ ਬੋਲਾ ਹੈ।
ਹਾਂਜੀ ਹਾਂਜੀ, ਹਾਂ ਹਾਂ ਜੀ, ਇਹ ਤੀਜਾ ਸੂਆ ਜੀ।
ਛੱਡੀਏ ਬੱਚਾ ਇਹਦੇ, ਇਹ ਕਿੰਨਵਾਂ ਸੂਆ ਵਾ ਦੱਸੇ ਵੀਰੇ? ਤੀਜਾ ਸੂਆ।
ਹਾਂਜੀ,
ਠੀਕ ਹੈ ਵੀਰੇ, ਕੱਢ ਛੱਡੀ ਬੱਚਾ। ਲੈ ਵੀ ਮਿੱਤਰੋ, ਰੇਟ ਬਾਈ ਦੇ ਜਿਹੜੇ ਆ ਮੰਨ ਲਾ ਰੁੱਤ ਦੇ ਹਿਸਾਬ ਤੇ ਬਾਈ ਵਾਜਬ ਹੁੰਦੇ ਆ ਜਾਵਾ, ਦੇਖ ਸਕਦੇ ਹੋ ਤੁਸੀਂ। ਬਸੰਤ ਲੰਘੀ ਨੂੰ ਪੌਣਾ ਸਾਲ ਹੋ ਗਿਆ, ਹਜੇ ਵੀ ਗੁੱਡਾ ਚੜਾਈ ਜਾਂਦਾ।
ਹੈਂ,
ਹਾਂ, ਤੇ ਲੈ ਵੀ ਮਿੱਤਰੋ, ਇਹਦਾ ਵੀ ਚਵਾ ਦਿਖਾ ਦਿੰਦੇ ਤੁਹਾਨੂੰ। ਮਾਰੀ ਧਾਰਾ ਵੀਰੇ। ਨਹੀਂ ਠੀਕ ਆ ਬਾਈ।
ਇਹਦੀ ਚਵਾਈ ਬਹੁਤ ਚੰਗੀ ਹੈ।
ਹਾਂ
ਟਾਈਮ ਵੇਖ ਲਓ, ਇਹ 10 ਹੀ 11 ਹੀ ਵਜੇ।
ਹਾਂ, ਬਸ ਠੀਕ ਆ ਬਾਈ, ਬਸ ਠੀਕ ਆ, ਓਕੇ ਜੱਸੇ ਵੀਰੇ, ਬਸ ਠੀਕ ਆ। ਤੋਰੀ ਵੀਰੇ। ਇਹਦਾ ਰੇਟ ਬਾਈ ਜੱਸੇ?
ਇਹਦਾ 95,000 ਰੁਪਏ।
ਇਹਦਾ 5 ਵਾਦਾ 10 ਵਾਦਾ
ਨਹੀਂ, ਦੁੱਧ ਮੈਂ 12-13 ਕਿਲੋ ਦਊਂ, ਚੌਥਾ ਦਿਨ ਸੂਈ ਨੂੰ ਆ ਜੀ।
ਦੇ ਦੂ ਵੀਰੇ। ਦੋਵੇਂ ਜੁੜ ਕੇ ਲੈਣ ਉਹਨੇ, ਇੱਕ ਗੁਆਂਢੀਆਂ ਨੂੰ ਤੇ ਇੱਕ ਆਪ।
ਮਾਨਤਨ ਕਰ ਦਿਆਂਗੇ ਕੋਈ ਨਹੀਂ।
ਠੀਕ ਆ ਬਾਈ। ਲੈ ਵੀ ਮਿੱਤਰੋ, ਇਹ ਵੀ ਪਸਮਾ ਕਰ ਆਈ ਹੈ ਕਰਮ ਵਾਲੀ, ਵੇਖੋ ਕਿੱਲੇ ਗੜ ਚਵਾਈ ਦਾ ਓਕੇ ਦੀ ਰਿਪੋਰਟ ਆ। ਬੱਚਾ ਮਗਰ ਕੱਟੀ ਜਾਂਦੇ ਵੀ ਇਹਦਾ 95,000 ਰੁਪਿਆ ਡਿਮਾਂਡ ਆ, ਉਹਦੀ 85,000 ਰੁਪਿਆ ਡਿਮਾਂਡ ਆ। ਦੋਵੇਂ ਜਾਨਵਰਾਂ ਦੀ ਫੁੱਲ ਵੀਡੀਓ ਜਿਹੜੀ ਚੈਨਲ ਦੇ ਉੱਤੇ ਆ ਜਾਊਗੀ ਮਿੱਤਰੋ। ਜਾਣਕਾਰੀ ਲਈ ਨੰਬਰ ਵੀਰੇ, ਨੰਬਰ ਦੱਸੀ ਵੀਰੇ।
88721 49368 ਜੀ।
ਜੀ, ਇੱਕ ਵਾਰੀ ਹੋਰ ਆਉਣ ਦਿਓ ਜੀ।
88721 49368 ਜੀ।
ਠੀਕ ਹੈ ਬਈ, ਇਸ ਨੰਬਰ ਤੇ ਵੀਰੇ ਨਾਲ ਕਰ ਲਓ ਗੱਲਬਾਤ। ਸ਼ੁਕਰੀਆ, ਜਿਉਂਦੇ ਰਹੋ।